ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਖੁਦ ਹੀ ਆਪਣੀ ਯਾਨੀ ਆਪਣੇ ਆਪ ਆਪਣੇ ਮੂੰਹ ਦੇ ਵਿੱਚ ਇਹ ਗੱਲ ਆਖਰ ਕਹਿ ਰਹੇ ਨੇ ਔਰ ਬੜੇ ਲੋਕਾਂ ਦੇ ਵਿੱਚ ਇਹ ਸ਼ੋਰ ਮੱਚਿਆ ਸੀ। ਇੱਕ ਲਾਈਵ ਪਹਿਲਾਂ ਵੀ ਕਰ ਚੁੱਕੇ ਨੇ Ranjit singh dhadrian wale ਔਰ ਇਸ ਵੀਡੀਓ ਦੇ ਵਿੱਚ ਖੁਦ ਆਖਿਰ ਉਹਨਾਂ ਨੇ ਇਹ ਗੱਲ ਕਿਉਂ ਕਬੂਲੀ, ਕਿਉਂ ਆਪਣੇ ਆਪ ਹੀ ਆਪਣੇ ਬਿਆਨ ਯਾਨੀ ਮੀਡੀਆ ਦੇ ਵਿੱਚ ਧਰ ਦਿੱਤੇ ਨੇ ਤੇ ਸਵਾਲ ਐਸੇ ਕਿ ਤੁਹਾਡੇ ਹੋਸ਼ ਉੱਡ ਜਾਣਗੇ। ਇਸ ਨੂੰ ਦੇਖਣ ਦੇ ਬਾਵਜੂਦ ਤੁਸੀਂ ਇਸ ਗੱਲ ਤੇ ਵੀ ਯਕੀਨ ਨਹੀਂ ਕਰ ਪਾਓਗੇ ਕਿ ਗੱਲ ਹੈ ਕਿਵੇਂ ਹੈ, ਕਿਉਂ ਇਹ ਗੱਲ ਘੁੰਮ ਗਈ, ਕਿੱਧਰ ਨੂੰ ਇਹ ਮਾਮਲਾ ਚਲਾ ਗਿਆ। ਕਿਉਂਕਿ ਅਕਸਰ ਸਾਡੇ ਪੰਜਾਬ ਦੇ ਮੀਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਸੰਤ ਢੱਡਰੀਆਂ ਵਾਲੇ ਪਰਮੇਸ਼ਰ ਦਵਾਰ ਦੇ ਵਿੱਚ ਨਹੀਂ ਹੈਗੇ ਤੇ ਉਹ ਕਿਸੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਲੇ ਗਏ ਨੇ, ਕਿਉਂਕਿ ਉਹਨਾਂ ਦੇ ਜਿਹੜੇ ਕਰਮਚਾਰੀ ਸੀ ਪਰਮੇਸ਼ਰ ਦਵਾਰ ਦੇ ਵਿੱਚ, ਤਾਂ ਜਦੋਂ ਉਹਨਾਂ ਨੂੰ ਪ੍ਰਸ਼ਾਸਨ ਨੇ ਪੁੱਛਿਆ ਕਿ Ranjit singh dhadrian wale ਕਿੱਥੇ ਨੇ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਪੰਜਾਬ ਦੇ ਵਿੱਚ ਨਹੀਂ, ਉਦੋਂ ਬਾਅਦ ਦਾ ਸਾਨੂੰ ਵੀ ਨਹੀਂ ਪਤਾ ਤੇ ਨਾ ਹੀ ਤੁਹਾਡੇ ਨਾਲ ਅਸੀਂ ਇਹ ਜਾਣਕਾਰੀ ਸਾਂਝੀ ਕਰ ਸਕਦੇ ਹਾਂ। ਤਾਂ ਹੁਣ ਵੱਡਾ ਖੁਲਾਸਾ ਖੁਦ Ranjit singh dhadrian wale ਪੂਰੇ ਇੱਕ ਜੋਸ਼ ਦੇ ਨਾਲ ਉਹ ਇਹ ਗੱਲ ਕਹਿ ਰਹੇ ਨੇ ਔਰ ਤੁਹਾਨੂੰ ਵੀ ਇਹ ਸੁਣਨੀ ਜ਼ਰੂਰੀ ਹੈ ਕਿ ਆਖਰ ਢੱਡਰੀਆਂ ਵਾਲੇ ਐਸਾ ਕੀ ਕਹਿ ਗਏ ਜਿਹਦੇ ਨਾਲ ਅੱਗ ਦੀ ਤਰ੍ਹਾਂ ਫਿਰ ਤੋਂ ਯਾਨੀ ਇਸ ਕੇਸ ਨੇ ਮਾਮਲੇ ਨੂੰ ਹੋਰ ਮੋੜ ਦਿੱਤਾ ਦੇ ਦਿੱਤਾ ਤੇ ਅੱਗ ਦੀ ਤਰ੍ਹਾਂ ਇਹ ਵੀਡੀਓ ਇੱਕ ਤਾਂਡਵ ਮਚਾ ਰਹੀ ਹੈ, ਇੱਕ ਵਾਇਰਲ ਹੋ ਰਹੀ ਹੈ। ਤਾਂ ਮੈਂ ਕਹਿਣਾ ਵੀ ਤੁਸੀਂ ਇਹ ਸਭ ਕੁਝ ਦੇਖੋ ਆਪਦੀਆਂ ਅੱਖਾਂ ਦੇ ਨਾਲ ਔਰ ਨਾਲ ਦੀ ਨਾਲ ਇਸ ਨੂੰ ਸੁਣੋ ਵੀ ਔਰ ਇਸ ਦੇ ਉੱਤੇ ਅਮਲ ਵੀ ਜ਼ਰੂਰ ਕਰਨਾ ਕਿ ਗੱਲ ਹੈ ਕੀ ਹੈ। Ranjit singh dhadrian wale ਆਖਰ ਆਪਣੇ ਹੀ ਮੂੰਹੋਂ ਇਹ ਗੱਲ ਸਾਰੀ ਕਿਉਂ ਕਹਿ ਰਹੇ ਨੇ, ਬੜੇ ਧਿਆਨ ਦੇ ਨਾਲ ਸੁਣਨਾ। ਬਾਅਦ ਦੇ ਵਿੱਚ ਇਹਦੀ ਪ੍ਰਕਿਰਿਆ ਦੇ ਉੱਤੇ ਤੁਸੀਂ ਆਪਣੇ ਜਿਹੜੇ ਸਵਾਲ ਨੇ ਉਹ ਵੀ ਕਰ ਸਕਦੇ ਆ। ਮੈਂ ਪਹਿਲੇ ਹੀ ਚਾਹੁੰਦਾ ਸੀ ਵੀ ਇਹ ਗੱਲ ਹੋ ਸਕਦੀ ਆ, ਪਰ ਇਹ ਸੱਚ ਸਾਬਤ ਹੋਈ ਹੈ ਜਿਹੜੀ Ranjit singh dhadrian wale ਨੇ ਖੁਦ ਹੀ ਆਪਣੇ ਇੰਟਰਵਿਊ ਦੇ ਵਿੱਚ ਕਹਿ ਰਹੇ ਨੇ। ਇਹ ਨਵੀਂ ਵੀਡੀਓ ਹੈ, ਇਹ ਉਹ ਵੀਡੀਓ ਨਹੀਂ ਜਿਹੜੀ ਤੁਸੀਂ ਪਹਿਲਾਂ ਸੁਣੀ ਹੈ। ਸੁਣੋ।
ਚੰਗੀ ਤਰ੍ਹਾਂ। ਇਹ ਮੈਂ ਇੱਕ ਵਾਰੀ ਅੱਜ ਤੋਂ ਦਸ ਸਾਲ ਪਹਿਲਾਂ ਸਟੇਜ ਤੇ ਸੰਗਰਾਂਦ ਗੱਲ ਕਹੀ ਹੈ, ਪਰ ਅੱਜ ਮੈਂ ਕਹਿੰਦਾ ਤੇਰੇ ਸਾਹਮਣੇ ਏਦਾਂ ਦੀਆਂ ਗੱਲਾਂ ਆਪੇ ਹੀ ਸਟੇਜ ਤੇ ਬਹਿ ਕੇ ਬੋਲੀ ਜਾਓ ਤੇ ਚੰਗਾ ਨਹੀਂ ਲੱਗਦਾ, ਪਰ ਪੁੱਛਦੇ ਹੋ ਤਾਂ ਸੁਣੋ। ਮੈਂ ਕਿਹਾ ਕਰੈਕਟਰ ਦੀ ਗੱਲ ਕਰਨਾ ਹੈ ਨਾ, ਸਾਰਾ ਮੀਡੀਆ ਇਕੱਠਾ ਹੋ ਜਾਓ, ਸਾਰੇ ਚੈਨਲ ਇਕੱਠੇ ਹੋ ਜਾਓ, ਕੈਮਰੇ ਫਿੱਟ ਕਰ ਲਓ। ਡਾਕਟਰੀ ਮੈਂ ਪਤਾ ਕਰਵਾਇਆ ਹੈ, ਤਿੰਨ ਚਾਰ ਤਰ੍ਹਾਂ ਦੇ ਟੈਸਟ ਆਉਂਦੇ ਨੇ, ਤਿੰਨ ਚਾਰ ਤਰ੍ਹਾਂ ਦੇ ਬੰਦੇ ਦੇ ਟੈਸਟ ਹੋ ਸਕਦੇ ਨੇ। ਬੀਬੀਆਂ ਦੇ ਟੈਸਟ ਹੁੰਦੇ ਨੇ, ਬੰਦਿਆਂ ਦੇ ਟੈਸਟ ਹੁੰਦੇ ਨੇ। ਮੈਂ ਉੱਥੇ ਨੂੰ ਇਹ ਗੱਲ ਕਹੀ ਹੈ ਕਿ ਮੈਂ ਸੱਤ ਜਨਵਰੀ ਨੂੰ ਉਨੱਤੀਆਂ ਸਾਲਾਂ ਦਾ ਹੋ ਜਾਣਾ, ਸੱਤ ਜਨਵਰੀ ਨੂੰ ਉਨੱਤੀਆਂ ਸਾਲਾਂ ਦਾ ਹੋ ਜਾਣਾ ਹੈ। ਮੀਡੀਆ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਡਾਕਟਰਾਂ ਦੇ ਟੈਸਟਾਂ ਚੋਂ ਲੰਘਾਵਾਂਗਾ, ਜਿਹੜੀ ਮਰਜ਼ੀ ਮਸ਼ੀਨ ਚੋਂ ਮੈਨੂੰ ਲੰਘਾ ਦਿਓ। ਅੱਜ ਰਾਤ ਨੂੰ ਕਹੋਗੇ ਮੈਂ ਟਿਕਟ ਲੈ ਕੇ ਆਵਾਂਗਾ ਕੈਨੇਡਾ, ਅੱਜ ਰਾਤ ਨੂੰ ਕਹੋ ਮੈਂ ਅਮਰੀਕਾ ਪਹੁੰਚ ਜਾਵਾਂਗਾ ਤੁਹਾਡੇ ਕੋਲ। ਜਿੱਥੇ ਇਕੱਠੇ ਹੋਣਾ ਹੈ ਤੁਸੀਂ ਇਕੱਠੇ ਹੋ ਜਾਓ, ਮੈਂ ਤੁਹਾਡੇ ਤੋਂ ਭੱਜਦਾ ਨਹੀਂ।
ਤੇ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਲੰਘਾ ਲਓ, ਜੇ ਮੈਂ ਵਿਹੰਗਮ ਨਾ ਹੋਇਆ, ਇਹ ਤੇ ਮਸ਼ੀਨਾਂ ਬੋਲਣਗੀਆਂ, ਇਹ ਤੇ ਡਾਕਟਰ ਬੋਲਣਗੇ। ਜੇ ਮੇਰਾ ਜੱਤ ਸੱਤ ਕਾਇਮ ਨਾ ਹੋਇਆ, ਮੇਰੇ ਜੀਵਨ ਵਿੱਚ ਕਰੈਕਟਰ ਵਿੱਚ ਕਮੀ ਹੋਈ, ਇਹ ਮੇਰਾ ਸਰੀਰ ਦੱਸੇਗਾ, ਕੋਈ ਮਸ਼ੀਨ ਦੱਸ ਦੇਗੀ। ਤੇ ਮੈਂ ਇਹਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਮੁੜਨ ਨਾ ਦਿਓ ਵਾਪਸ, ਉੱਥੇ ਕਿਸੇ ਝੀਲ ਝੂਲ 'ਚ ਸੁੱਟ ਦਿਓ। ਉੱਥੇ ਹੀ ਜੇ ਮੈਂ ਆਪਣੇ ਜੀਵਨ ਵਿੱਚ ਮਾੜੀ ਜਿਹੀ ਵੀ ਭੁੱਲ ਕੀਤੀ ਹੋਵੇ, ਅੱਜ ਤੱਕ ਤੁਸੀਂ ਇੰਨੀ ਸੰਗਤ ਇੱਥੇ ਆਉਂਦੇ ਹੋ, ਇੱਥੇ ਆਉਂਦੇ ਹੋ, ਮੈਨੂੰ ਕੋਈ ਬੰਦਾ ਬਾਂਹ ਖੜੀ ਕਰਕੇ ਦੱਸੇ ਮੈਂ ਕਦੇ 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 ਕਿਸੇ ਕੱਲੀ ਬੀਬੀ ਨੂੰ ਮਿਲਿਆ? ਮੈਂ ਆਪਣੀ ਮਾਂ ਨੂੰ ਮਿਲਦਾ ਤੇ ਮੈਂ ਕਹਿੰਦਾ ਕਿ ਮੇਰੇ ਪਿਓ ਨੂੰ ਨਾਲ ਲੈ ਕੇ ਆਈ, ਮੈਂ ਕੱਲੀ ਨੂੰ ਨਹੀਂ ਮਿਲਦਾ। ਮਾਂ ਨੂੰ ਨਹੀਂ ਮਿਲਿਆ ਕੱਲਾ। ਗੱਡੀ ਵਿੱਚ ਕੋਈ ਬੀਬੀ ਸਬੂਤ ਕਰੇ ਅੱਜ ਤੱਕ ਮੇਰੀ ਗੱਡੀ 'ਚ ਕੋਈ ਬੀਬੀ ਬੈਠੀ ਹੋਵੇ, ਕੱਲਾ ਕਦੇ ਕਿਸੇ ਬੀਬੀ ਨੂੰ ਮਿਲਿਆ ਹੋਵਾਂ? ਕਦੇ ਸਬੂਤ ਕਰਾਓ ਕਿਸੇ ਬੀਬੀ ਨੇ ਮੈਨੂੰ ਪ੍ਰਸ਼ਾਦਾ ਛਕਾਇਆ ਹੋਵੇ। ਤੇਰਾਂ ਸਾਲਾਂ 'ਚ ਰੋਟੀ ਨਹੀਂ ਖਾਧੀ ਕਿਸੇ ਬੀਬੀ ਦੇ ਹੱਥੋਂ। ਇਹ ਨਹੀਂ ਕਿ ਨਫ਼ਰਤ ਕਰਦਾ, ਇਹਨਾਂ ਗੱਲਾਂ ਤੋਂ ਡਰਦਾ ਵੀ ਲੋਕ ਮਿੰਟ 'ਚ ਗੱਲ ਕਹਿਣ ਨੂੰ ਕਹਿ ਦਿੰਦੇ ਨੇ। ਮੇਰਾ ਸਿੰਘ ਪ੍ਰਸ਼ਾਦਾ ਛਕਾਉਂਦਾ ਹਮੇਸ਼ਾ। ਛਕਾਉਂਦੇ ਵੀ ਸਿੰਘ ਨੇ, ਛਕਾਉਂਦੇ ਵੀ ਸਿੰਘ ਨੇ। ਜੇ ਬਾਹਰ ਜਾਂਦੇ ਆ ਬਣਾਏਗਾ ਕੋਈ, ਪਰ ਇਹ ਨਹੀਂ ਕਿ ਕੱਲਾ ਕੱਲਾ ਪ੍ਰਸ਼ਾਦਾ ਬੀਬੀ ਲੈ ਕੇ ਆਏਗੀ।
ਹੁਣ ਇਹ ਦੱਸੋ, ਜਿਹੜੇ ਪੰਜਾਬ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਇਹਦੇ ਉੱਤੇ ਸਵਾਲ ਵੀ ਚੱਕ ਰਹੇ ਸੀ ਵੀ Ranjit singh dhadrian ਵਾਲਾ ਦੋਸ਼ੀ ਹੈ, ਉਹ ਏਦਾਂ ਹੈ, ਉਹ ਬਲਾਤਕਾਰੀ ਹੈ, ਤਾਂ ਉਹਨਾਂ ਦੇ ਮੂੰਹ ਤੇ ਇਹ ਵੀਡੀਓ ਦਾ ਤਮਾਚਾ। ਕਿਉਂ? ਕਿਉਂਕਿ ਯਾਰ ਇੱਕ ਐਸਾ ਬੰਦਾ ਜਿਹੜਾ ਅਮਰੀਕਾ ਤੱਕ ਦੀਆਂ ਪਾਵਰਫੁਲ ਦੇਸ਼ ਦੀਆਂ, ਅਮਰੀਕਾ ਤੱਕ ਦਾ ਮੀਡੀਆ, ਅਮਰੀਕਾ ਤੱਕ ਦੀਆਂ ਮਸ਼ੀਨਾਂ ਦੇ ਵਿੱਚ ਦੀ ਆਪਣੇ ਆਪ ਦੇ ਸਰੀਰ ਨੂੰ ਲੰਘਾਉਣ ਦੀ ਗੱਲ ਕਹਿ ਰਿਹਾ, ਖੁੱਲ੍ਹੇ ਆਮ ਕਹਿ ਰਿਹਾ, ਸਭ ਦੇ ਸਾਹਮਣੇ ਕਹਿ ਰਿਹਾ, ਸਾਰਾ ਮੀਡੀਆ ਸੱਦ ਲਓ, ਜੇਕਰ ਮੇਰੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਪਾਇਆ ਜਾਂਦਾ ਤੇ ਮੇਰੇ ਨਾਲ ਤੁਸੀਂ ਉਹ ਕਰਿਓ ਜਿਹੜੀ ਕਦੇ ਕਿਸੇ ਨਾਲ ਨਾ ਕਰਨੀ ਹੋਵੇ। ਤਾਂ ਇਦੋਂ ਵੱਡੇ ਸਬੂਤ ਕੀ ਹੋ ਸਕਦੇ ਨੇ, ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਸੀਬੀਆਈ ਤੋਂ ਜਿਹੜੀ ਉੱਪਰ ਜਾਂਚ ਹੁੰਦੀ ਹੈ, ਕੋਈ ਵੀ ਇੰਟੈਲੀਜੈਂਸੀ ਹੈ, ਚਾਹੇ ਕੋਈ ਹੋਰ ਹੈ, ਜਿਹੜਾ ਮਰਜ਼ੀ ਮਹਿਕਮਾ, ਜਿਹੜੀ ਮਰਜ਼ੀ ਲੈਬੋਰਟਰੀ ਤੇ ਜਿਹੜਾ ਮਰਜ਼ੀ ਜਿਵੇਂ ਕਹਿੰਦੇ ਹੁੰਦੇ ਨੇ ਫੋਰੈਂਸਿਕ ਜਾਂਚ ਕਰਵਾ ਲਓ, ਵੱਡੀ ਤੋਂ ਵੱਡੀ ਲੈਬ ਦੇ ਵਿੱਚ ਮੇਰਾ ਟੈਸਟ ਕਰਵਾ ਲਓ, ਪਰ ਮੈਂ ਆਪਦੇ ਟੈਸਟ ਦੇਣ ਨੂੰ ਤਿਆਰ ਹਾਂ। ਤੇ ਸਾਡੇ ਲੋਕ ਜਿਹੜੇ ਲੱਤਾਂ ਖਿੱਚਣ ਨੂੰ ਤਿਆਰ ਰਹਿੰਦੇ ਨੇ, ਪੰਜਾਬ ਤਾਂ ਸਾਡਾ ਵੈਸੇ ਹੀ ਬਹੁਤ ਸਾਰੀਆਂ ਗੱਲਾਂ ਬਾਤਾਂ ਦੇ ਨਾਲ ਜੂਝ ਰਿਹਾ, ਸਿੱਖੀ ਨੂੰ ਲੈ ਕੇ ਬੇਅਦਬੀ ਹੋ ਰਹੀ ਹੈ। ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਵੇਂ ਗੁਰੂ ਸਾਹਿਬ ਦੇ ਅੰਗ ਪਾੜੇ ਗਏ ਸੀ, ਉਹਨਾਂ ਗੱਲਾਂ ਦੇ ਉੱਤੇ ਸਾਡੇ ਲੋਕਾਂ ਦਾ ਧਿਆਨ ਨਹੀਂ ਹੈਗਾ। ਤੇ ਜਦੋਂ ਕਿਸੇ ਉੱਤੇ ਕਰੈਕਟਰ ਕਿਸੇ ਦਾ ਮਾਰਨਾ ਹੋਵੇ, ਉਦੋਂ ਸਾਡੇ ਲੋਕ ਪਤਾ ਨਹੀਂ ਕਿੱਥੋਂ ਉੱਠ ਖੜਦੇ ਨੇ ਯਾਰ।
ਇਹ ਵੱਡੇ ਸਵਾਲ ਨੇ ਪੰਜਾਬੀਓ, Ranjit singh dhadrian wale ਦੇ ਸਵਾਲ ਨੇ। ਬੰਦਾ ਚੀਕ ਚੀਕ ਕੇ ਕਹਿ ਰਿਹਾ ਵੀ ਮੇਰੇ ਦੋਸ਼ ਨਹੀਂ ਹੈਗੇ। ਹਾਂ ਠੀਕ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਮੈਂ ਪੱਖ ਦੀ ਗੱਲ ਨਹੀਂ ਕਰਦਾ, ਮੈਂ ਗੱਲ ਉਹ ਕਰਦਾ ਜਿਹੜੀ ਦਿਲ ਕਹਿ ਰਿਹਾ। ਦਿਲ ਗਵਾਹੀ ਨਹੀਂ ਭਰਦਾ ਤਾਂ ਉਹ ਗੱਲ ਬੰਦੇ ਨੂੰ ਧਰਨੀ ਜ਼ਰੂਰੀ ਹੈ। ਸਭ ਨੂੰ ਹੱਕ ਹੈ ਇਸ ਦੁਨੀਆ ਦੇ ਉੱਤੇ ਆਪਣਾ ਪੱਖ ਰੱਖਣ ਦਾ। ਤਾਂ ਗੱਲ ਇੱਥੇ ਵੀ ਨਹੀਂ ਆਉਂਦੀ ਵੀ ਉਹ ਕੁੜੀ ਵਾਲਿਆਂ ਦਾ ਜਿਹੜਾ ਪੱਖ ਨਾ ਸੁਣਿਆ ਜਾਵੇ, ਸੁਣਿਆ ਜਾਵੇ। ਇਨਵੈਸਟੀਗੇਸ਼ਨ ਹੋ ਰਹੀ ਹੈ, ਮੈਂ ਬਾਰ-ਬਾਰ ਕਹਿ ਰਿਹਾ, ਤਾਂ ਉਹਨਾਂ ਦੇ ਉੱਤੇ ਕੋਰਟ ਆਪਣਾ ਫੈਸਲਾ ਦੇਊਗਾ, ਕਿਉਂਕਿ ਕੋਰਟ ਵੀ ਸਬੂਤਾਂ ਦੇ ਆਧਾਰ ਤੇ ਚੱਲਣਾ। ਤਾਂ ਸਬੂਤ ਮਿਲਣੇ ਨਹੀਂ, ਕਿਉਂਕਿ ਉਹਨਾਂ ਨੇ ਕੁਝ ਕੀਤਾ ਨਹੀਂ ਤੇ ਬਾਬੇ ਨੇ ਵਾਕਈ ਕੁਝ ਨਹੀਂ ਕੀਤਾ। ਮੇਰਾ ਦਿਲ ਵੀ ਕਹਿੰਦਾ, ਬਹੁਤ ਸਾਰੀ ਜਨਤਾ ਦਾ ਕਹਿੰਦਾ ਯਾਰ। ਤਾਂ ਗਲਤ ਦਿਸ਼ਾ ਦੀ ਓਰ ਸਾਡੇ ਲਿਜਾਣ ਵਾਲੇ ਲੋਕ ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਤੁਹਾਨੂੰ ਪਤਾ ਪ੍ਰਮਾਤਮਾ ਤਾਂ ਬੰਦੇ ਨੂੰ ਦੇਖਦਾ ਹੀ ਆ। ਜੇਕਰ ਇਨਸਾਨ ਸਜ਼ਾ ਨਹੀਂ ਦਿੰਦਾ ਤਾਂ ਉਸ ਪ੍ਰਮਾਤਮਾ ਤੋਂ ਜ਼ਰੂਰ ਡਰਨਾ ਚਾਹੀਦਾ, ਕਿਉਂਕਿ ਉਹਨੇ ਤਾਂ ਇੱਕ ਇੱਕ ਬੰਦੇ ਦਾ ਹਿਸਾਬ ਲੈ ਲੈਣਾ ਯਾਰ, ਇੱਕ ਇੱਕ ਟੱਪੇ ਦਾ ਹਿਸਾਬ ਲੈ ਲੈਣਾ ਜਿਹੜਾ ਆਪਣੀ ਜ਼ਬਾਨ ਦੇ ਵਿੱਚੋਂ ਆਪਾਂ ਬੋਲਦੇ ਆ। ਤਾਂ ਹੁਣ ਪੰਜਾਬੀਓ ਮੇਰੀ ਅਪੀਲ ਆ ਤੁਹਾਡੇ ਅੱਗੇ, ਬਹੁਤ ਵੱਡੀ ਅਪੀਲ ਕਰਨ ਜਾਨਾ ਮੈਂ ਵੱਡੇ ਪੱਧਰ ਤੇ। ਮੇਰਾ ਵੀਰ, ਜਿੰਨੇ ਤੁਸੀਂ ਪ੍ਰੇਮੀ ਹੋ ਇਸ ਗੱਲ ਦੇ, ਹੱਕ ਦੇ ਪ੍ਰੇਮੀ ਹੋ, ਮੈਂ ਕਹਿਣਾ ਢੱਡਰੀਆਂ ਵਾਲੇ ਦੇ ਨਹੀਂ, ਸੱਚ ਦੇ ਤੇ ਹੱਕ ਦੇ, ਜਿੰਨੇ ਤੁਸੀਂ ਇਸ ਗੱਲ ਨੂੰ ਐਕਸੈਪਟ ਕਰਦੇ ਹੋ, ਸੱਚ ਮੰਨਦੇ ਹੋ, ਤਾਂ ਆਪਦੇ ਜ਼ਮੀਰ ਨਾਲ ਇਹ ਗੱਲ ਸਮਝ ਕੇ ਦੇਖਿਓ, ਪੂਰੀ ਤਹਿ ਤੇ ਇੱਕ ਡੂੰਘਾਈ ਦੇ ਨਾਲ ਇਹ ਗੱਲ ਨੂੰ ਸਮਝੋ ਕਿ ਜੇਕਰ ਇਹ ਦੋਸ਼ ਤੁਹਾਡੇ ਤੇ ਲੱਗਿਆ ਹੁੰਦਾ ਜਾਂ ਫਿਰ ਮੇਰੇ ਤੇ ਲੱਗਿਆ ਹੁੰਦਾ, ਮੈਂ ਵੀ ਕਹਿਣਾ ਕਿ ਫੇਰ ਅਸੀਂ ਕੀ ਸੋਚਦੇ ਯਾਰ। ਤਾਂ ਇਸ ਨੂੰ ਵੱਡੇ ਪੱਧਰ ਤੇ ਮੇਰਾ ਵੀਰ ਗਰੁੱਪਾਂ ਦੇ ਵਿੱਚ ਆਪਦੇ ਆਪਦੇ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਹਰ ਚੁੱਲ੍ਹੇ ਤੱਕ ਇਹ ਖਬਰ ਪਹੁੰਚੇ। ਇੱਕ ਬੇਦੋਸ਼ੇ ਬੰਦੇ ਨੂੰ ਆਪਾਂ ਇਸ ਗੱਲ ਤੋਂ ਇਹ ਜਿਹੜਾ ਕਲੰਕ ਲੱਗਦਾ ਜਾ ਰਿਹਾ, ਉਸ ਨੂੰ ਆਪਾਂ ਹਟਾਉਣ ਦਾ ਕੰਮ ਵੀ ਕਰ ਰਹੇ ਹਾਂ। ਵੈਸੇ ਇਨਵੈਸਟੀਗੇਸ਼ਨ ਮੈਂ ਬਾਰ-ਬਾਰ ਕਹਿਣਾ ਚੱਲ ਰਹੀ ਆ, ਅਦਾਲਤ ਮਾਨਯੋਗ ਅਦਾਲਤ ਵੀ ਬੜਾ ਤਰੀਕੇ ਨਾਲ ਫੈਸਲਾ ਦਿੰਦਾ, ਉਹ ਕੋਈ ਅੰਨੇ ਹੋ ਕੇ ਨਹੀਂ ਦਿੰਦੇ। ਔਰ ਦੂਜੀ ਗੱਲ, ਪੁਲਿਸ ਪ੍ਰਸ਼ਾਸਨ ਸਾਡੇ ਡੀਆਈਜੀ ਡੀਜੀਪੀ ਗੌਰਵ ਯਾਦਵ, ਉਹ ਵੀ ਬੜੇ ਸੁਲਝੇ ਹੋਏ ਅਫਸਰ ਨੇ, ਉਹ ਵੀ ਇਹਨਾਂ ਗੱਲਾਂ ਤੇ ਗੌਰ ਪੂਰੀ ਕੀਤੀ ਹੋਈ ਹੈ। ਤਾਂ ਠੀਕ ਆ ਪੰਜਾਬੀਓ, ਮੈਂ ਤੁਹਾਡੇ ਨਾਲ ਜਿਹੜੀ ਅਪਡੇਟ ਸਾਂਝੀ ਕਰਨੀ ਸੀ ਮੈਂ ਕਰ ਦਿੱਤੀ ਹੈ। ਅੱਗੇ ਹੁਣ ਤੁਹਾਡਾ ਫੈਸਲਾ, ਤੁਸੀਂ ਕੀ ਕਰਦੇ ਹੋ, ਤੁਹਾਡਾ ਜ਼ਮੀਰ ਕੀ ਕਹਿੰਦਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।